ਔਰ ਅੱਜ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਭਾਰਤ ਸਰਕਾਰ ਵੱਲੋਂ ਇੱਕ ਮੈਨੂੰ ਵੀ ਬਹੁਤ ਵਧੀਆ ਤੋਹਫਾ ਦਿੱਤਾ ਗਿਆ। ਅੱਜ ਇਹ ਨਵੇਂ ਸਾਲ ਦੇ ਮੌਕੇ ਤੇ ਇੱਕ ਤੋਹਫੇ ਵਜੋਂ ਭਾਰਤ ਸਰਕਾਰ ਨੇ G N L ਚੌਵੀ ਚੈਨਲ ਜਿਹੜਾ ਉਹ ਭਾਰਤ ਵਿੱਚ ਬੈਨ ਕਰ ਦਿੱਤਾ ਗਿਆ ਤੇ ਹਵਾਲਾ ਦਿੱਤਾ ਗਿਆ ਰਾਸ਼ਟਰੀ ਸੁਰੱਖਿਆ ਦਾ, ਕਿ कैसी ज़ुबां बंदी है तेरी महफिल में, जहां बात करने को तरसती है ज़ुबां मेरी। ਮੇਰੇ ਸਤਿਕਾਰਯੋਗ ਪਿਤਾ ਜੀ, ਜਿਨ੍ਹਾਂ ਨੇ ਫੌਜ ਦੇ ਵਿੱਚ ਹੁੰਦਿਆਂ ਹੋਇਆਂ ਦੇਸ਼ ਦੇ ਲਈ ਚਾਰ ਜੰਗਾਂ ਲੜੀਆਂ, ਚਾਰ। ਸਾਡੇ ਹੀ ਪਰਿਵਾਰ ਤੋਂ ਜਾਂ ਮੇਰੇ ਤੋਂ ਇਹ ਇਹ ਗੱਲ ਕਹਿਣੀ ਵੀ ਇਹਦੀ ਵੀਡੀਓਜ਼ ਤੋਂ ਜਾਂ ਇਹਦੇ ਗੱਲਬਾਤ ਕਰਨ ਦੇ ਢੰਗ ਤਰੀਕੇ ਤੋਂ, ਇਹ ਜਿਹੜਾ ਕੰਟੈਂਟ ਪਾ ਰਿਹਾ, ਇਹਦੇ ਤੋਂ ਰਾਸ਼ਟਰੀ ਸੁਰੱਖਿਆ ਨੂੰ ਖਤਰਾ ਹੈ। ਤੁਹਾਡੀ ਸਰਕਾਰੀ ਮਸ਼ੀਨਰੀ, ਤੁਹਾਡੇ ਸਰਕਾਰੀ ਮੁਲਾਜ਼ਮ ਜਿਨ੍ਹਾਂ ਨੇ ਉਦੋਂ ਮਾਨਾਈਆਂ ਕਰਕੇ ਤੇ ਮਨੁੱਖੀ ਅਧਿਕਾਰਾਂ ਦਾ ਜੋ ਘਾਣ ਕੀਤਾ ਹੈ, ਮਾਵਾਂ ਦੇ ਪੁੱਤ ਖੋਹ ਖੋਹ ਕੇ, ਕੋਹ ਕੋਹ ਕੇ ਇਹਨਾਂ ਨੇ ਮਾਰੇ ਨੇ, ਤੇ ਅਸੀਂ ਉਹਦੇ ਤੇ ਗੱਲ ਵੀ ਨਾ ਕਰੀਏ। G N L ਚੌਵੀ ਚੈਨਲ ਵੇਖਣ ਵਾਲੇ ਤੇ ਪੱਖੋਕੇ ਟੀਵੀ ਵੇਖਣ ਵਾਲੀ ਸਾਰੀ ਸੰਗਤ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਦੇਸ਼ ਵਿਦੇਸ਼ ਦੀਆਂ ਤਮਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਨਵੇਂ ਸਾਲ ਦੇ ਮੌਕੇ ਦੇ ਉੱਤੇ, ਇਸ ਖੁਸ਼ੀ ਦੇ ਮੌਕੇ ਦੇ ਉੱਤੇ ਬਹੁਤ ਸਾਰੇ ਦੋਸਤ, ਮਿੱਤਰ, ਰਿਸ਼ਤੇਦਾਰ, ਭੈਣ ਭਰਾ ਇੱਕ ਦੂਜੇ ਨੂੰ ਬਹੁਤ ਖੂਬਸੂਰਤ ਤੋਹਫੇ ਤਹਾਇਫ ਜਿਹੜੇ ਆ ਉਹ ਦਿੰਦੇ ਨੇ। ਇਹ ਤੇ ਅਕਸਰ ਤੁਸੀਂ ਸਮਾਜ ਦੇ ਵਿੱਚ ਇਸ ਤਰ੍ਹਾਂ ਲੋਕਾਂ ਨੂੰ ਮਿਲਦਿਆਂ ਵਰਤਦਿਆਂ ਵੇਖਦੇ ਹੋ। ਔਰ ਅੱਜ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਭਾਰਤ ਸਰਕਾਰ ਵੱਲੋਂ ਇੱਕ ਮੈਨੂੰ ਵੀ ਬਹੁਤ ਵਧੀਆ ਤੋਹਫਾ ਦਿੱਤਾ ਗਿਆ। ਸੁਣ ਕੇ ਹੈਰਾਨ ਹੋ ਜਾਓਗੇ ਕਿ ਬਲਵਿੰਦਰ ਪੱਖੋਕੇ ਨੂੰ ਭਾਰਤ ਸਰਕਾਰ ਵੱਲੋਂ ਤੋਹਫਾ, ਕਿਸ ਤਰ੍ਹਾਂ ਦੀ ਗੱਲ! ਸੁਣ ਕੇ ਹੀ ਮੈਨੂੰ ਲੱਗਦਾ ਵੀ ਸਾਰੇ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ ਹੋਣੀਆਂ। ਬਿਲਕੁਲ ਜੀ, G N L ਚੌਵੀ ਚੈਨਲ, ਜਿਸ ਦੇ ਉੱਤੇ ਅਸੀਂ ਹਿਊਮਨ ਰਾਈਟ ਵਾਇਲੇਸ਼ਨ ਦੀ ਗੱਲ ਆਪਣੇ ਢੰਗ ਦੇ ਨਾਲ ਪਿਛਲੇ ਕਈ ਸਾਲਾਂ ਤੋਂ ਕਰਦੇ ਆ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਇਹ ਸਾਰੀ ਗੱਲਬਾਤ P T N ਚੌਵੀ ਚੈਨਲ ਤੇ ਵੀ ਕਰਦੇ ਸੀਗੇ। P T N ਚੌਵੀ ਚੈਨਲ ਕਾਫੀ ਲੰਬਾ ਸਮਾਂ ਪਹਿਲਾਂ ਭਾਰਤ ਦੇ ਵਿੱਚ ਬੈਨ ਕਰ ਦਿੱਤਾ ਗਿਆ ਸੀਗਾ।
ਤੇ ਅੱਜ ਇਹ ਨਵੇਂ ਸਾਲ ਦੇ ਮੌਕੇ ਤੇ ਇੱਕ ਤੋਹਫੇ ਵਜੋਂ ਭਾਰਤ ਸਰਕਾਰ ਨੇ G N L ਚੌਵੀ ਚੈਨਲ ਜਿਹੜਾ ਉਹ ਭਾਰਤ ਵਿੱਚ ਬੈਨ ਕਰ ਦਿੱਤਾ ਗਿਆ ਤੇ ਹਵਾਲਾ ਦਿੱਤਾ ਗਿਆ ਰਾਸ਼ਟਰੀ ਸੁਰੱਖਿਆ ਦਾ, ਕਿ ਸ਼ਾਇਦ ਬਲਵਿੰਦਰ ਸਿੰਘ ਪੱਖੋਕੇ ਦੀਆਂ ਗੱਲਾਂ ਤੋਂ ਰਾਸ਼ਟਰੀ ਸੁਰੱਖਿਆ ਨੂੰ ਕੋਈ ਖਤਰਾ ਹੈ। ਕਿਸ ਤਰ੍ਹਾਂ ਦੀ ਗੱਲ ਆ, ਹਾਸੋਹੀਣੀ ਗੱਲ ਆ ਕਿ ਤੁਸੀਂ ਸਾਡੇ ਟੱਬਰਾਂ ਦੇ ਟੱਬਰ ਖਪਾ ਦਿਓ। ਤੁਹਾਡੀ ਸਰਕਾਰੀ ਮਸ਼ੀਨਰੀ, ਤੁਹਾਡੇ ਸਰਕਾਰੀ ਮੁਲਾਜ਼ਮ ਜਿਨ੍ਹਾਂ ਨੇ ਉਦੋਂ ਮਾਨਾਈਆਂ ਕਰਕੇ ਤੇ ਮਨੁੱਖੀ ਅਧਿਕਾਰਾਂ ਦਾ ਜੋ ਘਾਣ ਕੀਤਾ, ਮਾਵਾਂ ਦੇ ਪੁੱਤ ਖੋਹ ਖੋਹ ਕੇ, ਕੋਹ ਕੋਹ ਕੇ ਇਹਨਾਂ ਨੇ ਮਾਰੇ ਨੇ, ਤੇ ਅਸੀਂ ਉਹਦੇ ਤੇ ਗੱਲ ਵੀ ਨਾ ਕਰੀਏ। ਤੁਸੀਂ ਸਾਨੂੰ ਕੁੱਟੋ, ਮਾਰੋ, ਗੋਲੀਆਂ ਮਾਰੋ, ਤਸ਼ੱਦਦ ਕਰੋ ਤੇ ਅਸੀਂ ਰੋਈਏ ਵੀ ਨਾ। ਕੈਸੀ ਗੱਲ ਆ ਜੀ। ਮੈਨੂੰ ਉਹ ਕਿਸੇ ਸ਼ਾਇਰ ਦੀਆਂ ਸਤਰਾਂ ਯਾਦ ਆ ਰਹੀਆਂ ਨੇ ਕਿ कैसी ज़ुबां बंदी है तेरी महफ़िल में, जहाँ बात करने को तरसती है ज़ुबां मेरी। ਵਾਹ, ਕੈਸੀ ਗੱਲ ਹੈ ਭਈ ਉਹ ਮੁਲਕ ਜਿਸ ਮੁਲਕ ਦੇ ਲਈ ਮੇਰੇ ਵੱਡੇ ਵਡੇਰਿਆਂ ਨੇ ਇਸ ਦੀ ਆਜ਼ਾਦੀ ਦੇ ਲਈ ਖੂਨ ਡੋਲ੍ਹਿਆ, ਮੇਰੇ ਸਤਿਕਾਰਯੋਗ ਪਿਤਾ ਜੀ ਜਿਨ੍ਹਾਂ ਨੇ ਫੌਜ ਦੇ ਵਿੱਚ ਹੁੰਦਿਆਂ ਹੋਇਆਂ ਦੇਸ਼ ਦੇ ਲਈ ਚਾਰ ਜੰਗਾਂ ਲੜੀਆਂ, ਚਾਰ। ਉੱਨੀ ਸੌ ਸੱਠ ਚ ਪੁਰਤਗਾਲੀਏ ਕੱਢੇ ਗੋਆ ਚੋਂ, ਉੱਨੀ ਸੌ ਬਾਹਠ ਦੀ ਚਾਈਨਾ ਵਾਰ ਤੇ ਉੱਨੀ ਸੌ ਪੈਂਹਠ ਤੇ ਇਕਹੱਤਰ ਦੀ ਜਿਹੜੀ ਆ ਪਾਕਿਸਤਾਨ ਦੇ ਨਾਲ ਜੰਗ ਲੜੀ। ਮੈਡਲ ਦਿੱਤੇ ਗਏ ਨੇ ਮੇਰੇ ਪਿਤਾ ਜੀ ਨੂੰ, ਬਹੁਤ ਸਨਮਾਨ ਵੀ ਮਿਲੇ ਨੇ। ਤੇ ਅੱਜ ਸਾਡੇ ਹੀ ਪਰਿਵਾਰ ਤੋਂ ਜਾਂ ਮੇਰੇ ਤੋਂ ਇਹ ਇਹ ਗੱਲ ਕਹਿਣੀ ਵੀ ਇਹਦੀ ਵੀਡੀਓਜ਼ ਤੋਂ ਜਾਂ ਇਹਦੇ ਗੱਲਬਾਤ ਕਰਨ ਦੇ ਢੰਗ ਤਰੀਕੇ ਤੋਂ, ਇਹ ਜਿਹੜਾ ਕੰਟੈਂਟ ਪਾ ਰਿਹਾ ਇਹਦੇ ਤੋਂ ਰਾਸ਼ਟਰੀ ਸੁਰੱਖਿਆ ਨੂੰ ਖਤਰਾ ਹੈ। ਗੱਲ ਇਹ ਆ ਭਈ ਮੈਨੂੰ ਉਹ ਯਾਦ ਆ ਰਹੀਆਂ ਨੇ ਸਤਰਾਂ ਕਿ ਇੰਨਾ ਸੱਚ ਨਾ ਬੋਲ ਕੱਲਾ ਰਹਿ ਜਾਏਗਾ, ਸੁਰਜੀਤ ਪਾਤਰ ਜੀ ਦੀਆਂ ਲਿਖੀਆਂ ਨੇ। ਇੰਨਾ ਸੱਚ ਨਾ ਬੋਲ ਕੱਲਾ ਰਹਿ ਜਾਏਗਾ, ਚਾਰ ਕੁ ਬੰਦੇ ਛੱਡ ਲੈ ਮੋਢਾ ਦੇਣ ਲਈ। ਕਹਿੰਦਾ ਮੁੜ ਕੇ ਅਰਥੀ ਨੂੰ ਮੋਢਾ ਦੇਣ ਵੀ ਕਿਸੇ ਨਹੀਂ ਆਉਣਾ। ਪਰ ਮੈਂ ਓਂਕਾਰਪ੍ਰੀਤ ਸਿੰਘ ਦੀਆਂ ਸਤਰਾਂ ਦਾ ਕਾਇਲ ਆ। ਉਹ ਕਹਿੰਦੇ ਇੰਨਾ ਸੱਚ ਬੋਲ ਕੇ ਕੱਲਾ ਰਹਿ ਜਾਵੇਂ, ਇੰਨਾ ਸੱਚ ਬੋਲ ਕੇ ਕੱਲਾ ਰਹਿ ਜਾਵੇਂ, ਹੋਏ ਜੇ ਬੰਦੇ ਆਉਣਗੇ ਅਰਥੀ ਨੂੰ ਮੋਢਾ ਦੇਣ ਲਈ। ਜੇ ਕੋਈ ਹੋਇਆ ਨਾ ਬੰਦਾ ਤੇ ਫਿਰ ਅਰਥੀ ਨੂੰ ਮੋਢਾ ਦੇਣ ਲਈ ਆ ਜਾਏਗਾ। ਇਸ ਗੱਲ ਦੀ ਪਰਵਾਹ ਕੀਤੇ ਬਿਨਾਂ ਹਿਊਮਨ ਰਾਈਟ ਵਾਇਲੇਸ਼ਨ ਦੇ ਖਿਲਾਫ ਜਿਹੜੀ ਅਸੀਂ ਇਹ ਆਪਣੀ ਮੁਹਿੰਮ ਸ਼ੁਰੂ ਕੀਤੀ ਹੈ ਪਿਛਲੇ ਦਸ ਸਾਲ ਤੋਂ, ਇਹ ਆਵਾਜ਼ ਇਦਾਂ ਹੀ ਰਹੇਗੀ। ਪਰ ਆਪ ਸਭ ਸੰਗਤਾਂ ਨੂੰ ਬੇਨਤੀ ਹੈ, ਖਾਸ ਕਰਕੇ ਵਿਦੇਸ਼ਾਂ 'ਚ ਵਸਦੀਆਂ ਸੰਗਤਾਂ ਨੂੰ, ਕਿ ਹੁਣ ਤੁਸੀਂ ਸਾਡੇ ਦਰਸ਼ਕ, ਸਾਡੇ ਸਰੋਤੇ ਬੜੇ ਸੀਮਤ ਰਹਿ ਗਏ ਹੋ। ਸਾਡੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਨੂੰ ਗਾਂਹ ਤੋਂ ਗਾਂਹ ਪਤਾ ਲੱਗੇ। ਮੈਨੂੰ ਕੁਆਂਟਿਟੀ ਦੀ ਲੋੜ ਨਹੀਂ, ਮੈਨੂੰ ਕੁਆਲਿਟੀ ਦੀ ਲੋੜ ਹੈ। ਜਿਹੜੇ ਸਾਡੀ ਕੌਮ ਦਾ ਦਰਦ ਸਮਝਦੇ ਆ, ਜਿਹੜੇ ਇਹਨਾਂ ਸ਼ਹੀਦ ਪਰਿਵਾਰਾਂ ਦਾ ਦਰਦ ਸਮਝਦੇ ਆ, ਜਿਹੜਾ ਇਹਨਾਂ ਲੋੜਵੰਦ ਪਰਿਵਾਰਾਂ ਦੀ ਮੁਸ਼ਕਲ ਨੂੰ ਸਮਝਦਿਆਂ ਹੋਇਆਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਭੇਜਦੇ ਆ। ਚੈਨਲ ਬੈਨ ਕਰਨ ਵਾਲਿਆਂ ਨੇ ਤੇ ਕਦੀ ਇਹ ਗੱਲ ਸੋਚੀ ਨਹੀਂ। ਪਿਛਲੇ ਦਿਨੀਂ ਮੈਂ ਕੁਛ ਜਿਹੜੇ ਬੰਦੇ ਵਾਂਟਡ ਨੇ, ਉਹਨਾਂ ਦੇ ਨਾਲ ਫੋਨ ਕਾਲ ਦੇ ਉੱਤੇ ਕੋਈ ਉਹਨਾਂ ਦੀ ਇੰਟਰਵਿਊ ਕੀਤੀ। ਉਹ ਕੋਈ ਮੈਂ ਨਵੀਂ ਗੱਲ ਨਹੀਂ ਕੀਤੀ, ਇਸ ਤੋਂ ਪਹਿਲਾਂ ਵੀ ਉਹ ਵੱਡੇ ਚੈਨਲਾਂ ਦੇ ਉੱਤੇ ਇੰਟਰਵਿਊ ਕਰ ਚੁੱਕੇ ਨੇ। ਮੈਂ ਗੱਲ ਕਰਦਿਆਂ ਹਰਵਿੰਦਰ ਸਿੰਘ ਰਿੰਦਾ ਦੀ, ਰਿੰਦਾ ਦੀ ਇੰਟਰਵਿਊ ਕਰਨ ਵਾਲਾ ਮੈਂ ਪਹਿਲਾ ਪੱਤਰਕਾਰ ਨਹੀਂ, ਇਸ ਤੋਂ ਪਹਿਲਾਂ ਵੀ ਵੱਡੇ ਚੈਨਲਾਂ ਦੇ ਉੱਤੇ ਉਹਨਾਂ ਦੀ ਇੰਟਰਵਿਊ ਹੋ ਚੁੱਕੀ ਆ, ਕਿਸੇ ਨੇ ਉਹਨਾਂ ਨੂੰ ਬੈਨ ਨਹੀਂ ਕੀਤਾ। ਪਤਾ ਨਹੀਂ ਕੀ ਗੱਲ, ਬਲਵਿੰਦਰ ਸਿੰਘ ਪੱਖੋਕੇ ਤੋਂ ਹੀ ਤਕਲੀਫ ਆ, ਚੈਨਲ ਬੈਨ ਹੋ ਗਿਆ ਇੰਡੀਆ ਦੇ ਵਿੱਚ। ਔਰ ਆਪ ਸਭ ਸੰਗਤਾਂ ਸਹਿਯੋਗ ਦਿਓ, ਕਿਉਂਕਿ ਇਹ ਸਾਡੇ ਕਾਰਜ ਤੁਹਾਡੇ ਸਹਿਯੋਗ ਤੋਂ ਬਿਨਾਂ ਅੱਗੇ ਨਹੀਂ ਚੱਲ ਸਕਦੇ। ਤੁਸੀਂ ਸਾਡਾ ਸਾਥ ਦਿਓ। ਅਸੀਂ ਜੋ ਸਾਡੇ ਨਾਲ ਇਹ ਧੱਕੇਸ਼ਾਹੀ ਹੋਈ ਆ ਕਿ ਸਾਡੀ ਜ਼ੁਬਾਨ ਦੇ ਉੱਤੇ ਤਾਲਾ ਲਾਉਣ ਦਾ ਯਤਨ ਕੀਤਾ, ਸਾਡੀ ਆਵਾਜ਼ ਨੂੰ ਖਾਮੋਸ਼ ਕਰਨ ਦਾ ਜਿਹੜਾ ਯਤਨ ਕੀਤਾ ਗਿਆ ਸਰਕਾਰ ਵੱਲੋਂ, ਉਹਦੇ ਖਿਲਾਫ ਅਸੀਂ ਹਾਈ ਕੋਰਟ ਜਾਵਾਂਗੇ ਔਰ ਵੇਖਾਂਗੇ ਕਿ ਭਾਰਤੀ ਨਿਆਂ ਪ੍ਰਣਾਲੀ ਸਾਡੇ ਨਾਲ ਕਿਸ ਤਰ੍ਹਾਂ ਦਾ ਰਵੱਈਆ ਅਖਤਿਆਰ ਕਰਦੀ ਆ। ਤੇ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਸਾਡਾ ਹੱਕ ਆ, ਅਸੀਂ ਉੱਥੇ ਜਾ ਕੇ ਇੱਕ ਵਾਰੀ ਆਪਣੇ ਹੱਕ ਲਈ ਲੜਾਂਗੇ ਜ਼ਰੂਰ। ਬਾਕੀ ਤੁਹਾਡਾ ਸਾਥ ਸਾਨੂੰ ਚਾਹੀਦਾ। ਬਹੁਤ ਹੁਣ ਸੀਮਤ ਲੋਕਾਂ ਤੱਕ ਸਾਡੀ ਵੀਡੀਓ ਜਾਣੀ ਆ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਹੁਣ ਤੁਸੀਂ ਐਨ ਆਰ ਆਈ ਭੈਣ ਭਰਾ ਹੀ ਹੋ ਜਿਹੜੇ ਜੀ ਐਨ ਐਲ ਚੌਵੀ ਚੈਨਲ ਵੇਖ ਸਕਦੇ ਹੋ। ਜਿਹੜੇ ਸਾਡੇ ਨਵੇਂ ਦਰਸ਼ਕ ਨੇ, ਹੁਣ ਪੱਖੋਕੇ ਟੀਵੀ ਨਾਂ ਦਾ ਇੱਕ ਚੈਨਲ ਆ ਸਾਡਾ, ਪੱਖੋਕੇ ਟੀਵੀ, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜਿਹੜੇ ਇੰਡੀਆ ਦੇ ਵਿੱਚ ਵੇਖਣਾ ਚਾਹੁੰਦੇ ਆ। ਆਉਣ ਵਾਲੀਆਂ ਵੀਡੀਓਜ਼ ਸਾਡੇ ਜੀ ਐਨ ਐਲ ਤੇ ਤੇ ਪੈਣਗੀਆਂ ਹੀ, ਕਿਉਂਕਿ ਜੇ ਇੱਥੇ ਇੰਡੀਆ ਦੇ ਵਿੱਚ ਨਹੀਂ, ਇੱਥੋਂ ਦੀ ਸੰਗਤ ਨਹੀਂ ਵੇਖ ਸਕਦੀ ਤੇ ਵਿਦੇਸ਼ਾਂ ਦੀ ਸੰਗਤ ਉਹ ਵੇਖ ਹੀ ਸਕਦੀ ਆ। ਉਹਦੇ ਤੇ ਵੀ ਵੀਡੀਓ ਜਿਹੜੀਆਂ ਅਸੀਂ ਲਗਾਤਾਰ ਪਾਉਂਦੇ ਰਵਾਂਗੇ। ਤੇ ਪੱਖੋਕੇ ਟੀਵੀ ਲੋਕਲ ਸੰਗਤ ਲਈ ਆ ਕਿ ਉਹ ਸਬਸਕ੍ਰਾਈਬ ਕਰਨ ਤੇ ਸਾਡੀਆਂ ਵੀਡੀਓ ਨਾਲ ਵੱਧ ਤੋਂ ਵੱਧ ਸਾਡੇ ਚੈਨਲ ਨਾਲ ਜੁੜਨ, ਵੱਧ ਤੋਂ ਵੱਧ ਸਬਸਕ੍ਰਾਈਬ ਕਰਨ। ਕਿ ਅਜੇ ਵੀਹ ਹਜ਼ਾਰ ਸਬਸਕ੍ਰਾਈਬਰ ਸੀ ਵਰਲਡ ਵਾਈਡ, ਸਿਰਫ ਮੈਨੂੰ ਸੁਣਨ ਵਾਲਾ, ਮੇਰੇ ਚੈਨਲ ਦੇ ਨਾਲ ਜੁੜੇ ਹੋਏ ਲੋਕ ਸਿਰਫ ਵੀਹ ਹਜ਼ਾਰ ਸੀ ਪੂਰੀ ਦੁਨੀਆ ਚੋਂ, not only India, ਪੂਰੀ ਦੁਨੀਆ ਚੋਂ ਵੀਹ ਹਜ਼ਾਰ ਲੋਕ ਮੇਰੇ ਨਾਲ ਜੁੜੇ ਸੀ। ਤੇ ਮੇਰਾ ਚੈਨਲ ਜਿਹੜਾ ਉਹ ਦੇਸ਼ ਦੀ ਸੁਰੱਖਿਆ ਲਈ ਖਤਰਾ ਦੱਸ ਕੇ ਬੈਨ ਕਰ ਦਿੱਤਾ ਗਿਆ। ਕਿੱਡੀ ਹਾਸੋਹੀਣੀ ਗੱਲ ਲੱਗਦੀ ਆ। ਜਾਂ ਤਾਂ ਨਾ ਵੀ ਮਿਲੀਅਨਸ ਦੇ ਵਿੱਚ, ਕਰੋੜਾਂ ਦੇ ਵਿੱਚ ਮੇਰੇ ਫਾਲੋਅਰ ਨੇ। ਇਹ ਤੇ ਕਈ ਵਾਰੀ ਮੈਨੂੰ ਮਿਹਣਾ ਵੀ ਦੇ ਦਿੰਦੇ ਨੇ ਕਈ ਵਾਰੀ ਪੁਲਿਸ ਅਧਿਕਾਰੀ, ਏਜੰਸੀਆਂ ਦੇ ਬੰਦੇ, ਕਿ ਤੂੰ ਕਦੋਂ ਦਾ ਕਹਿੰਦੇ ਡਿਆਂ ਬੋਲਣ ਤੇ ਤੈਨੂੰ ਸੁਣਨ ਵਾਲੇ ਕਿਤੇ ਕਿੰਨੇ ਕੁ ਆ ਓਏ, ਕਿੰਨੇ ਕੁ ਲੋਕ ਨੇ। ਇਹ ਵੀ ਇੱਕ ਮਿਹਣਾ ਜੇ ਸਾਡੀ ਸਾਰੀ ਕੌਮ ਲਈ ਕਹਿ ਲਓ ਕਿ ਮੇਰੀ ਦੋ ਕਰੋੜ ਕੌਮ ਦੇ ਵਿੱਚੋਂ ਕਮ ਸੇ ਕਮ ਪੰਜਾਹ ਲੱਖ ਲੋਕ ਤੇ ਸੁਣਨ, ਸਬਸਕ੍ਰਾਈਬਰ ਸਾਡੇ ਹੋਣ।
ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰੋ, ਜਿੱਥੇ ਵੀ ਪੱਖੋਕੇ ਟੀਵੀ ਹੈ, ਚਾਹੇ ਪੀਟੀਐਨ ਚੌਵੀ ਹੈ, ਚਾਹੇ ਜੀਐਨਐਲ ਚੌਵੀ ਹੈ, ਇਹ ਸਾਰੇ ਚੈਨਲ ਸਾਡੇ ਆਪਣੇ ਚੈਨਲ ਆ, ਜਿੱਥੇ ਮਨੁੱਖੀ ਅਧਿਕਾਰਾਂ ਦੇ ਘਾਣ ਦੀ ਗੱਲ ਅਸੀਂ ਕਰ ਰਹੇ ਹਾਂ ਤੇ ਕਰਦੇ ਰਵਾਂਗੇ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਈ ਨਾ ਕੋਈ ਝੂਠਾ ਖਤਰਨਾਕ ਪਰਚਾ ਪਾ ਕੇ ਮੈਨੂੰ ਜੇਲ੍ਹ 'ਚ ਸੁੱਟ ਦੇਣ, ਜਾਂ ਕਿਸੇ ਐਕਸੀਡੈਂਟ 'ਚ ਖਤਮ ਕਰ ਦੇਣ, ਜਾਂ ਕਿਤੇ ਨਾ ਕਿਤੇ ਜਿਵੇਂ ਬਾਬੇ ਬਖਸ਼ੀਸ਼ 'ਤੇ ਹਮਲਾ ਹੋਇਆ, ਕਿਤੇ ਨਾ ਕਿਤੇ ਇੱਦਾਂ ਦਾ ਵੀ ਕੋਈ ਭਾਣਾ ਵਰਤ ਸਕਦਾ ਹੈ। ਪਰ ਮਰਨ ਲਿਖਾਏ ਮੰਡਲ ਮੇ ਆਏ, ਗੁਰਬਾਣੀ ਦੀਆਂ ਸਤਰਾਂ ਦਾ ਮੈਂ ਉਹ ਹਰ ਵਕਤ ਮੇਰੇ ਦਿਮਾਗ ਦੇ ਵਿੱਚ ਉਹ ਉੱਕਰੀਆਂ ਨੇ ਵੀ ਨਾ ਇੱਕ ਸਾਹ ਵਧਣਾ ਇਹਨਾਂ ਕੋਲ ਡਰ ਕੇ, ਮੈਂ ਡਰ ਕੇ ਚੁੱਪ ਕਰਕੇ ਖਾਮੋਸ਼ ਹੋ ਕੇ ਬਹਿ ਜਾਂ ਆਰਾਮ ਨਾਲ, ਕੋਈ ਗੱਲ ਨਾ ਕਰਾਂ, ਤੇ ਮੇਰਾ ਇੱਕ ਵੀ ਸਾਹ ਨਹੀਂ ਵਧਣਾ। ਤੇ ਜੇ ਮੈਂ ਸੱਚ ਤੇ ਇਸੇ ਤਰ੍ਹਾਂ ਪਹਿਰਾ ਦਿੰਦਾ ਰਵਾਂ, ਮਨੁੱਖੀ ਅਧਿਕਾਰਾਂ ਦੀ ਘਾਣ ਦੀ ਗੱਲ ਮੈਂ ਕਰਦਾ ਰਵਾਂ, ਬੁੱਚੜਾਂ ਨੂੰ ਬੁੱਚੜ, ਦੁਸ਼ਟਾਂ ਨੂੰ ਦੁਸ਼ਟ, ਜਲਾਦਾਂ ਨੂੰ ਜਲਾਦ ਕਹਿੰਦਾ ਰਵਾਂ, ਤੇ ਮੇਰਾ ਇੱਕ ਵੀ ਸਾਹ ਘਟਣਾ ਨਹੀਂ। ਬੇਸ਼ੱਕ ਮੇਰੇ ਮੇਰੇ ਸ਼ੁਭ ਚਿੰਤਕ, ਮੇਰੇ ਖੈਰਖਾਹ, ਮੈਨੂੰ ਪਿਆਰ ਕਰਨ ਵਾਲੇ ਮੇਰੇ ਭੈਣ ਭਰਾ ਦੇਸ਼ਾਂ ਵਿਦੇਸ਼ਾਂ 'ਚ ਵੱਸਦੇ, ਕਈ ਵਾਰੀ ਮੈਨੂੰ ਤਾਕੀਦ ਵੀ ਕਰਦੇ ਆ, ਬਲਵਿੰਦਰ ਥੋੜ੍ਹਾ ਝੱਲ ਕੇ ਹੋਏ, ਉਹ ਥੋੜ੍ਹਾ ਹੌਲੀ ਹੋਏ, ਉਹ ਬਲਵਿੰਦਰ ਨਾ ਇੰਨਾ ਬੋਲਿਆ ਕਰ। ਫਿਰ ਕੌਣ ਬੋਲੂ? ਇਹਨਾਂ ਦੀ ਗੱਲ ਕੌਣ ਕਰੂ? ਸਾਡੇ ਤੇ ਲੀਡਰ ਵੀ ਸਾਰੇ ਵਿਕ ਵੁਕ ਹੀ ਗਏ ਨੇ। ਸਾਰਿਆਂ ਨੂੰ ਆਪਣੀਆਂ ਕੁਰਸੀਆਂ ਨਾਲ ਮਤਲਬ ਆ, ਆਪਣੇ ਅਹੁਦਿਆਂ ਨਾਲ ਮਤਲਬ ਆ, ਆਪਣੀਆਂ ਸੁੱਖ ਸਹੂਲਤਾਂ ਨਾਲ ਮਤਲਬ ਆ। ਮੈਨੂੰ ਦਿਸਦਾ ਕਲੀਅਰ, ਸ਼ੀਸ਼ੇ ਤੇ ਕਲੀਅਰ ਦਿਸਦਾ, ਕੰਧ ਤੇ ਲਿਖਿਆ ਭਈ ਮੇਰਾ ਕਤਲ ਹੋ ਸਕਦਾ, ਮੈਂ ਕਿਸੇ ਗੰਭੀਰ ਮਾਮਲੇ 'ਚ ਗ੍ਰਿਫਤਾਰ ਕਰਕੇ ਸਾਰੀ ਉਮਰ ਲਈ ਜੇਲ੍ਹ 'ਚ ਸੁੱਟਿਆ ਜਾ ਸਕਣਾ, ਬਟ I don't care. ਮੈਂ ਉਸ ਅਕਾਲ ਪੁਰਖ ਦੇ ਭਾਣੇ ਨੂੰ ਮੰਨਾਂਗਾ ਤੇ ਹੱਕ ਸੱਚ ਤੇ ਪਹਿਰਾ ਦਿੰਦਾ ਰਵਾਂਗਾ। ਮੈਨੂੰ ਲੋੜ ਆ ਤੁਹਾਡੇ ਸਾਥ ਦੀ, ਇਸੇ ਤਰ੍ਹਾਂ ਸਾਥ ਦਿੰਦੇ ਰਹੋ। ਇਹਨਾਂ ਲੋੜਵੰਦ, ਇਹਨਾਂ ਸ਼ਹੀਦ ਪਰਿਵਾਰਾਂ ਦੀ ਗੱਲ ਤੁਹਾਡੇ ਤੱਕ ਪਹੁੰਚਦੀ ਰਹੇਗੀ ਤੇ ਇਹਨਾਂ ਦੀ ਸੇਵਾ ਕਰਦੇ ਰਹੋ। ਬੇਸ਼ੱਕ ਮੇਰੇ ਕੋਲ ਕੁਛ ਨਾ ਭੇਜਿਓ, ਮੈਂ ਹਰ ਵੀਡੀਓ ਦੇ ਉੱਤੇ ਹਰ ਲੋੜਵੰਦ ਪਰਿਵਾਰ ਦੀ, ਹਰ ਸ਼ਹੀਦ ਪਰਿਵਾਰ ਦਾ ਸਿੱਧਾ ਨੰਬਰ ਦਿੰਦਾ। ਸਿੱਧਾ ਫੋਨ ਕਰਕੇ ਆਪਣੇ ਕਿਸੇ ਭੈਣ ਭਰਾ ਨੂੰ ਭੇਜ ਕੇ ਜਾਂ ਉਹਨਾਂ ਦਾ ਅਕਾਊਂਟ ਨੰਬਰ ਲੈ ਕੇ ਜਾਂ ਉਹਨਾਂ ਦਾ ਆਧਾਰ ਕਾਰਡ ਲੈ ਕੇ ਸਿੱਧੀ ਸੇਵਾ ਭੇਜਣੀ ਆ। ਹੋ ਸਕਦਾ ਇਹ ਸਿਲਸਿਲੇ ਹੋਰ ਵੀ ਬਹੁਤ ਸਾਰੀ ਸੰਗਤ ਸੇਵਾ ਕਰਦੀ ਆ, ਪਰ ਤਰੀਕਾ ਇਹੋ ਹੀ ਰੱਖੋ, ਅਗਲੇ ਕੋਲੋਂ ਸਿੱਧਾ ਨੰਬਰ ਮੰਗੋ ਪਰਿਵਾਰ ਦਾ, ਡਾਇਰੈਕਟ ਸੇਵਾ ਕਰੋ। ਬਹੁਤ ਵੱਡੀ ਧਾਂਦਲੀ ਹੋ ਰਹੀ ਹੈ ਸੇਵਾ ਦੇ ਨਾਂ ਤੇ, ਬਹੁਤ ਵੱਡੀ। ਸਮਾਂ ਆਉਣ ਤੇ ਸਾਰੇ ਉਹ ਵੀ ਨੰਗੇ ਕਰਾਂਗਾ, ਬੜੇ ਪ੍ਰੂਫ ਨੇ ਬੜੇ। ਸਤਿਗੁਰੂ ਕਿਰਪਾ ਕਰਨਗੇ, ਤੁਸੀਂ ਸਾਥ ਦਿੰਦੇ ਰਹੋ, ਅਸੀਂ ਸੱਚ ਤੇ ਪਹਿਰਾ ਦਿੰਦੇ ਰਵਾਂਗੇ। ਬਹੁਤ ਮਿਹਰਬਾਨੀ ਜੀ। ਵੀਡੀਓ ਛੋਟੀ ਜਿਹੀ ਆ, ਪਰ ਇਹਨੂੰ ਬਹੁਤ ਜ਼ਿਆਦਾ ਸ਼ੇਅਰ ਕਰਨਾ ਜੀ।
ਬਹੁਤ ਅਸੀਂ ਤੁਹਾਡੇ ਧੰਨਵਾਦੀ ਹੋਵਾਂਗੇ। ਜਿਉਂਦੇ ਵਸਦੇ ਰਹੋ। ਇੱਕ ਵਾਰੀ ਫੇਰ ਆਪ ਸਭ ਨੂੰ ਨਵਾਂ ਵਰ੍ਹਾ ਮੁਬਾਰਕ ਹੋਵੇ ਤੇ ਇਸੇ ਤਰ੍ਹਾਂ ਹੀ ਸਾਡੇ ਨਾਲ ਬਣੇ ਰਹੋ, ਕਿਉਂਕਿ ਤੁਹਾਡਾ ਸਾਥ ਸਾਡੇ ਲਈ ਬਹੁਤ ਵੱਡੀ ਮੋਰਲ ਸਪੋਰਟ ਆ। ਮਿਹਰਬਾਨੀ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।